ਹਾਂਜੀ ਬਾਈ, ਧਮਕਵੇਸਾਂ ਵਾਲੇ ਮੁੱਖ ਮੰਤਰੀ ਦੇ ਬਾਰੇ ਤਾਂ ਤੁਸੀਂ ਸਾਰਾ ਹੀ ਜਾਣਦੇ ਹੋ ਕਿ ਧਮਕਵੇਸਾਂ ਵਾਲੇ ਮੁੱਖ ਮੰਤਰੀ ਦੇ ਨਾਲ ਕੁਝ ਮੁਲਾਜ਼ਮਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ, ਜਿਸ ਤਸ਼ੱਦਦ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ। ਜਦੋਂ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਤਾਂ ਗੁਰੂ ਦੇ ਸਿੱਖਾਂ ਨੇ ਇਸ ਦਾ ਡਟ ਕੇ ਸਾਥ ਦਿੱਤਾ। ਜਦੋਂ ਗੁਰੂ ਦੇ ਸਿੱਖ ਮੁੱਖ ਮੰਤਰੀ ਦੇ ਘਰ ਦੇ ਵਿੱਚ ਪਹੁੰਚੇ ਤਾਂ ਗੁਰੂ ਦੇ ਸਿੱਖਾਂ ਨੇ ਮੁੱਖ ਮੰਤਰੀ ਦੀ ਮਾਤਾ ਨੂੰ ਚਾਹ ਬਣਾਉਣ ਲਈ ਵਾਰ-ਵਾਰ ਕਿਹਾ ਤਾਂ ਮੁੱਖ ਮੰਤਰੀ ਦੀ ਮਾਂ ਨੇ ਗੁਰੂ ਦੇ ਸਿੱਖਾਂ ਨੂੰ ਖਾਲੀ ਡੱਬੇ ਦਿਖਾ ਦਿੱਤੇ। ਕਹਿੰਦੀ ਸਾਡੇ ਤਾਂ ਚਾਹ ਕਰਨ ਦੇ ਲਈ ਖੰਡ ਵੀ ਨਹੀਂ, ਇੰਨੇ ਜ਼ਿਆਦਾ ਸਾਡੇ ਮਾੜੇ ਹਾਲਾਤ ਹੋ ਗਏ। ਜਿੱਥੇ ਗੁਰੂ ਦੇ ਸਿੱਖ ਪਹੁੰਚ ਜਾਣ ਉੱਥੇ ਕੋਈ ਭੁੱਖਾ ਰਹਿ ਜਾਵੇ, ਇਹ ਕਦੇ ਵੀ ਹੋ ਨਹੀਂ ਸਕਦਾ। ਗੁਰੂ ਦੇ ਸਿੱਖਾਂ ਨੇ ਮੁੱਖ ਮੰਤਰੀ ਦੀ ਮਾਂ ਨੂੰ ਖੰਡ ਲਿਆਉਣ ਲਈ ਕੁਝ ਰੁਪਈਏ ਦਿੱਤੇ ਅਤੇ ਕੁਝ ਹੋਰ ਰਾਸ਼ਨ ਪਾਣੀ ਘਰ ਦਾ ਲਿਆਉਣ ਲਈ ਵੀ ਰੁਪਈਏ ਦੇ ਦਿੱਤੇ। ਮੁੱਖ ਮੰਤਰੀ ਨੂੰ ਗੁਰੂ ਦੇ ਸਿੱਖਾਂ ਨੇ ਬਾਣੀ ਪੜ੍ਹਨ ਦੇ ਲਈ ਨਾਲ ਲਿਜਾਣ ਨੂੰ ਵੀ ਕਿਹਾ ਅਤੇ ਨਾਲ ਹੀ ਗੁਰੂ ਦੇ ਸਿੱਖਾਂ ਨੇ ਗਾਇਕ ਸੋਨੀ ਮਾਨ ਦੀ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਕੀਤੀ, ਕਿਹਾ ਕਿ ਗਰੀਬ ਬੰਦੇ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਕੀਤਾ। ਮੁੱਖ ਮੰਤਰੀ ਦੇ ਕਾਰਨ ਹੀ ਲੱਖਾਂ ਕਰੋੜਾਂ ਵਿਊ ਲੈ ਕੇ ਹੁਣ ਮੁੱਖ ਮੰਤਰੀ ਦੀ ਕੋਈ ਸਾਰ ਵੀ ਨਹੀਂ ਲੈਂਦਾ। ਬਾਈ ਅੱਗੇ ਤੁਸੀਂ ਵੀਡੀਓ ਦੇਖੋ।
ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖੰਡ ਵੀ ਨਹੀਂ ਘਰੇ ਹੈਗੀ। ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ।
ਬਾਈ ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।